ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਆਪਣੇ YouTube channel ਤੇ Dhaliwal boutique। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਸਾਰੇ ਠੀਕ ਠਾਕ ਹਾਂ ਜੀ। ਪਲੀਜ਼ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ ਜੀ। ਆਪਾਂ ਹਰ ਤਰ੍ਹਾਂ ਦੇ ਸੂਟ ਰੈਡੀ ਕਰਦੇ ਹਾਂ ਜੀ। ਕਿਸੇ ਭੈਣ ਨੇ ਕਿਸੇ ਵੀ ਤਰ੍ਹਾਂ ਸੂਟ ਰੈਡੀ ਕਰਵਾਉਣਾ ਹੋਵੇ, ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ, ਹਰ ਤਰ੍ਹਾਂ ਦੇ ਸੂਟ ਰੈਡੀ ਕਰਦੇ ਹਾਂ ਜੀ। ਆਪਣਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਬੱਸ ਸਟੈਂਡ ਕੋਲੇ ਆਪਣਾ ਬੁਟੀਕ ਆ ਜੀ। ਤੁਸੀਂ ਉੱਥੇ ਆ ਕੇ ਵੀ ਆਪਣੀ ਸ਼ੋਪ ਤੋਂ ਵੀ ਸੂਟ ਬਾਏ ਕਰ ਸਕਦੇ ਹੋ। ਔਨਲਾਈਨ ਵੀ ਘਰੇ ਬੈਠੇ ਵੀ ਸੂਟ ਤੁਸੀਂ ਆਪਣੇ ਕੋਲੋਂ ਮੰਗਵਾ ਸਕਦੇ ਹੋ ਜੀ। ਆਪਾਂ ਲੈ ਕੇ ਆਏ ਜੀ ਪ੍ਰਿੰਟਡ ਸੂਟ ਰਹਿਣਗੇ, ਕੋਟਰਾਈ ਦਾ ਸੂਟ ਰਹੂਗਾ ਜੀ। ਦੇਖ ਸਕਦੇ ਹੋ, ਬਹੁਤ ਸੋਹਣਾ ਸਟੱਫ ਆ, ਬਹੁਤ ਹੀ ਪਿਆਰਾ ਕਲਰ ਰਹਿਣ ਵਾਲਾ ਜੀ। ਇਸ ਤਰ੍ਹਾਂ ਨਾਲ ਰਹੇਗੀ ਜੀ ਬਾਟਮ, ਸੈਲਫ ਪ੍ਰਿੰਟ ਬਣਿਆ ਹੋਇਆ ਬਾਟਮ ਦੇ ਵਿੱਚ, ਬਹੁਤ ਸੋਹਣਾ। ਆ ਰਹੇਗੀ ਸ਼ਰਟ, ਸ਼ਰਟ ਦਾ ਕੱਪੜਾ ਰਹਿਣ ਵਾਲਾ ਜੀ ਬਹੁਤ ਵਧੀਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈਗਾ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ, ਬਹੁਤ ਸੋਹਣਾ ਸਟੱਫ ਹੈਗਾ। ਕੋਟਰੀ ਦਾ ਕਮੀਜ਼ ਰਹਿਣ ਵਾਲਾ ਜੀ। ਰਹੇਗੀ ਬਾਟਮ ਕੋਟਰੀ ਦੀ। ਪ੍ਰਾਈਸ ਰਹਿਣ ਵਾਲਾ ਜੀ ਇਹਦਾ ਹਜ਼ਾਰ ਰੁਪਈਆ, ਸ਼ਿਪਿੰਗ ਅਲੱਗ ਲੱਗੇਗੀ ਜੀ। ਹਜ਼ਾਰ ਰੁਪਏ ਦਾ ਸੂਟ ਆ ਇਹ, ਮੈਚਿੰਗ ਸੂਟ ਆ ਜੀ, ਬਹੁਤ ਪਿਆਰਾ ਕਲਰ ਆ। ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਤੋਂ ਸੂਟ ਬਾਏ ਕਰ ਸਕਦੇ ਹੋ। ਕਿਸੇ ਭੈਣ ਨੇ ਸੂਟ ਲੈਣਾ ਹੋਵੇ, ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਸੂਟ ਰਹਿਣ ਵਾਲਾ ਜਿਸ ਤਰ੍ਹਾਂ ਨਾਲ ਗ੍ਰੇ ਕਲਰ, ਇਹ ਸਿਲਕ ਪਸ਼ਮੀਨੇ ਦਾ ਸੂਟ ਹੈ ਜੀ, ਦੇਖ ਸਕਦੇ ਹੋ। ਆ ਰਹੇਗਾ ਜੀ ਬਾਟਮ ਤੇ, ਬਾਟਮ ਦਾ ਕੱਪੜਾ ਗਾ ਪਲੇਨ। ਆ ਰਹੇਗੀ ਜੀ ਸ਼ਰਟ। ਇਸ ਤਰ੍ਹਾਂ ਨਾਲ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਦੇਖ ਸਕਦੇ ਹੋ। ਬਹੁਤ ਹੀ ਪਿਆਰੇ ਕਲਰ ਪਾਏ ਹੋਏ ਨੇ, ਕਲਰ ਬਹੁਤ ਜੱਚਦੇ ਨੇ ਜੀ। ਬਹੁਤ ਹੀ ਪਿਆਰਾ ਪਿਆਰੀ ਪੇਂਟਿੰਗ ਕਰੀ ਹੋਈ ਹੈ। ਮੈਚਿੰਗ ਸੂਟ ਰਹਿਣ ਵਾਲਾ ਜੀ ਵੀ ਇਸ ਤਰ੍ਹਾਂ ਨਾਲ। ਇਹਦਾ ਪ੍ਰਾਈਸ ਵੀ ਰਹਿਣ ਵਾਲਾ ਜੀ ਹਜ਼ਾਰ ਰੁਪਈਆ। ਕਿਸੇ ਭੈਣ ਨੇ ਸੂਟ ਲੈਣਾ ਹੋਵੇ, ਆਪਣੇ ਨਾਲ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੀ ਤੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸ਼ਿਪਿੰਗ ਅਲੱਗ ਲੱਗੇਗੀ ਜੀ, ਅੱਸੀ ਰੁਪਏ। ਇੱਕ ਹਜ਼ਾਰ ਅੱਸੀ ਦਾ ਸੂਟ ਹੈ ਜੀ। ਅਗਲਾ ਸੂਟ ਰਹਿਣ ਵਾਲਾ ਜੀ ਇਸ ਤਰ੍ਹਾਂ ਨਾਲ, ਇਹ ਵੀ ਕੋਟਰਾਈ ਦਾ ਸੂਟ ਹੈ ਜੀ। ਇਹ ਆਲ ਓਵਰ ਸੂਟ ਰਹਿਣ ਵਾਲਾ, ਇਸ ਤਰ੍ਹਾਂ ਨਾਲ ਬਣਿਆ ਹੋਇਆ, ਬਹੁਤ ਸੋਹਣਾ ਕਲਰ ਆ, ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ। ਪੰਜ ਮੀਟਰ ਦਾ ਸੂਟ ਰਹਿਣ ਵਾਲਾ ਜੀ, ਕੋਟਰਾਈ ਦਾ ਆਲ ਓਵਰ ਸੂਟ ਰਹੇਗਾ। ਇਹਦਾ ਪ੍ਰਾਈਸ ਵੀ ਇੱਕ ਹਜ਼ਾਰ ਅੱਸੀ ਰੁਪਏ ਜੀ। ਬਹੁਤ ਹੀ ਪਿਆਰਾ ਕਲਰ ਆ। ਕਿਸੇ ਭੈਣ ਨੇ ਸੂਟ ਲੈਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸੋਹਣੇ ਸੋਹਣੇ ਸੂਟ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਅਗਲਾ ਸੂਟ ਰਹਿਣ ਵਾਲਾ ਜਿਸ ਤਰ੍ਹਾਂ ਨਾਲ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ ਜੀ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈਗਾ। ਇਸ ਤਰ੍ਹਾਂ ਨਾਲ ਆਲ ਓਵਰ ਸੂਟ ਰਹਿਣ ਵਾਲਾ ਜੀ, ਪੰਜ ਮੀਟਰ। ਇਸ ਤਰ੍ਹਾਂ ਨਾਲ ਬਹੁਤ ਹੀ ਪਿਆਰਾ ਕਲਰ ਹੈਗਾ, ਬਹੁਤ ਸੋਹਣਾ ਸੂਟ ਆ। ਮਸਟਰਡ ਜਿਹਾ ਕਲਰ ਰਹਿਣ ਵਾਲਾ ਜੀ।
ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ। ਤੁਸੀਂ ਬੇਫਿਕਰ ਹੋ ਕੇ ਆਪਣੇ ਤੋਂ ਸੂਟ ਬਾਏ ਕਰ ਸਕਦੇ ਹੋ। ਕਿਸੇ ਭੈਣ ਨੇ ਕਿਸੇ ਵੀ ਤਰ੍ਹਾਂ ਸੂਟ ਲੈਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਅਗਲੇ ਕੰਸੈਪਟ ਦੇ ਨਾਲ, ਸੋਹਣੇ ਸੋਹਣੇ ਰੰਗਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।